ਅਸੀਂ ਪਹੁੰਚ ਚੁੱਕੇ ਹਾਂ ਤਕਰੀਬਨ ਮਹਿਲਾ ਚੌਂਕ ਦੇ ਸੰਗਰੂਰ ਟੱਪ ਚੱਲੇ ਆ। ਸੋ ਜਿੰਨੇ ਵੀ ਸਾਡੇ ਭਰਾ ਨੇ ਮੇਰਾ ਵੀਰ ਨਾਲ ਰਲਦੇ ਆਓ, ਨਾਲ ਰਲਦੇ ਆਓ, ਨਾਲ ਰਲਦੇ ਤੁਰੇ ਆਓ ਸਾਰੇ। ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਭਰਾ ਆਸੇ-ਪਾਸੇ ਸੜਕਾਂ ਤੇ ਬੈਠੇ ਆ ਉਹ ਕਾਫਲੇ ਦੇ ਨਾਲ ਰਲਦੇ ਤੁਰੇ ਆਓ ਮੇਰਾ ਵੀਰ। ਆਹ ਕਾਫਲਾ ਜਾ ਰਿਹਾ, ਦਿਖਾ ਦੇ ਬਈ। ਪਿੰਡਾਂ ਚੋਂ ਨਿਕਲ ਕੇ ਹੁਣ ਪਿੰਡਾਂ 'ਚ ਬੈਠਣ ਦਾ ਵੇਲਾ ਨਹੀਂ, ਪਿੰਡਾਂ 'ਚੋਂ ਨਿਕਲਿਆ ਹੁਣ। ਪਿੰਡਾਂ 'ਚੋਂ ਨਿਕਲ ਕੇ ਜਿੱਥੇ ਜਿੱਥੇ ਵੀ ਜਾਮ ਲੱਗੇ ਸੀਗੇ ਨੌਜਵਾਨਾਂ ਨੇ ਲਾਏ ਸੀ, ਮਹਿਲਾ ਚੌਂਕ ਲੱਗਿਆ ਸੀ, ਬੜਬੜ ਟੋਲ ਤੇ ਲੱਗਿਆ ਸੀ, ਧਨੇੜੀ ਜੱਟਾਂ ਲੱਗਿਆ ਸੀਗਾ, ਸੁਨਾਮ ਕੋਲ ਲੱਗਿਆ ਸੀ। ਸਾਰਿਆਂ ਨੂੰ ਬੇਨਤੀ ਆ ਮੇਰਾ ਵੀਰਾ ਕਿ ਆ ਜਾਓ, ਹੁਣ ਆਪਣਾ ਕਾਫਲਾ ਰਵਾਨਗੀ ਪਾ ਚੁੱਕਿਆ ਇਹਨੂੰ। ਤੇ ਹਾਂ ਬਈ ਕਿਵੇਂ ਆ? ਆਜੋ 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 ਆਜੋ। ਸੰਗਰੂਰ ਟੱਪ ਗਿਆ ਬਾਈ, ਸੰਗਰੂਰ। ਸੰਗਰੂਰ ਟੱਪ ਚੁੱਕੇ ਆ ਬਾਈ। ਕਈ ਥਾਈਂ ਇਹਨਾਂ ਨੇ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੌਜਵਾਨਾਂ ਦੇ ਉੱਤੇ, ਇੱਥੇ ਮਹਿਲਾ ਚੌਂਕ ਕੋਲੇ ਲਾਠੀ ਚਾਰਜ ਵੀ ਕੀਤਾ, ਪਰ ਵੱਡਾ ਕਾਫਲਾ ਜਾ ਰਿਹਾ, ਵੱਡਾ ਕਾਫਲਾ ਜਿਹੜਾ ਉਹ ਜਾ ਰਿਹਾ ਸੰਗਰੂਰ ਦੇ ਵੱਲ।
ਉਹ ਬੱਸਾਂ ਟੇਢੀਆਂ ਕਰਕੇ ਲਾਤੀਆਂ।
ਸੰਗਰੂਰ ਟੱਪ ਚੁੱਕੇ ਆ। ਸਾਡੇ ਭਰਾਵਾਂ ਨੂੰ ਬੇਨਤੀ ਆ ਕਿ ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਮੇਰਾ ਵੀਰ, ਪਿੰਡੋਂ ਪਿੰਡੀ ਹੋਕੇ ਦਬਾ ਕੇ ਇਹ ਸੜਕ ਤੇ ਆ ਜਾਓ, ਇਕੱਠੇ ਹੋ ਕੇ ਨਿਕਲੋ, ਕਾਫਲਿਆਂ ਦੇ ਰੂਪ 'ਚ ਨਿਕਲੋ, ਇਕੱਲੇ ਇਕੱਲੇ ਨਿਕਲੋ। ਜਿਵੇਂ ਆਹ ਕਾਫਲਾ ਜਾਂਦਾ ਦੇਖੋ, ਹਜ਼ਾਰਾਂ ਦੀ ਗਿਣਤੀ ਆ ਗੱਡੀਆਂ ਦੀ।
ਜਿੰਦਾਬਾਦ।
ਹਾਂਜੀ। ਸੋ ਹੁਣ ਇਹ ਅੱਜ ਦਿਖਾ ਦੇਣਾ ਇਹ ਸਰਕਾਰ ਨੂੰ, ਬੁੱਚੜ ਸਰਕਾਰ ਨੂੰ, ਕਿ ਤੇਰੀਆਂ ਜੜਾਂ ਜਿਹੜੀਆਂ ਪੱਟ ਚੁੱਕੇ ਨੇ ਲੋਕ, ਜਿਹੜਾ ਜ਼ੁਲਮ ਤੂੰ ਢਾਹ ਰਿਹਾ। ਅੱਜ ਵੀ ਨੌਜਵਾਨਾਂ ਤੇ ਲਾਠੀ ਚਾਰਜ ਕੀਤਾ, ਜ਼ਬਰ ਕਰ ਰਿਹਾ, ਇਹ ਧੱਕਾਸ਼ਾਹੀ ਹੁਣ ਨਹੀਂ ਝੱਲਣਗੇ ਲੋਕ। ਆਹ ਦੇਖ ਲੈ, ਆਹ ਤੇਰੇ ਕਿੱਲ ਸਾਬਤ ਹੋਣਾ ਤਬੂਤ ਚਾਹ ਦੇ, ਕਿਵੇਂ ਕਾਫਲੇ ਦੇਖ ਲੈ ਕਿਵੇਂ ਜਾ ਰਹੇ ਆ।
ਅੱਗੇ ਜਾ ਕੇ ਦੇਖ ਕੇ ਆ ਕੇ ਆ।
ਲੈ ਜਾਈ।
ਬੰਦ ਕਰ।